ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਖਾਤਰ ਲੈ ਕੇ ਆਏ ਹਾਂ ਟਰੈਕਟਰ। ਹਰ ਤਰ੍ਹਾਂ ਦੇ ਟਰੈਕਟਰ ਨੇ, ਨਵੇਂ ਪੁਰਾਣੇ। ਪਿੰਡ ਬਨਾਰਸੀ, ਨੇੜੇ ਖਨੌਰੀ ਮੰਡੀ, ਜ਼ਿਲ੍ਹਾ ਸੰਗਰੂਰ। ਬਾਈ ਰਾਮਫਲ ਕੋਲੇ ਆਏ ਆ, ਮਹਾਂਵੀਰ ਕੋਲੇ। ਟਰੈਕਟਰਾਂ ਦਾ ਕੰਮ ਕਰਦੇ ਨੇ ਬਾਈ। ਤੁਹਾਨੂੰ ਦਿਖਾਉਣੇ ਆ ਕੱਲਾ ਕੱਲਾ ਟਰੈਕਟਰ, ਰੇਟ, ਮਾਡਲ, ਟਰੈਕਟਰ ਦੀ ਕੰਡੀਸ਼ਨ। ਸਭ ਤੋਂ ਪਹਿਲਾਂ ਆ ਗਿਆ ਆਪਣੇ ਲਵੇ ਸੋਨਾਲੀਕਾ 750 ਟਰੈਕਟਰ। ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, 3 ਸਪੀਡ ਦੇ ਵਿੱਚ ਹੈ। 2021 ਮਾਡਲ ਟਰੈਕਟਰ ਦੇਖ ਸਕਦੇ ਹੋ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, 80 ਪੈਸੇ ਟਾਇਰ ਪਏ ਨੇ। ਹਰਿਆਣਾ ਨੰਬਰ, 2021 ਮਾਡਲ। ਰੇਟ ਕਰਦੇ ਨੇ ਬਾਈ 5,15,000, 5,15,000 ਡਿਮਾਂਡ ਹੈ ਬਾਈਆਂ ਦੀ। ਫਿਕਸ ਰੇਟ ਨੇ, ਵਿੱਚੋਂ ਮਾਣ ਤਾਣ ਹੋਊ, ਜ਼ਿਆਦਾ ਫਰਕ ਨਹੀਂ ਹੈਗਾ ਰੇਟ ਦਾ, ਬਿਲਕੁਲ ਫਿਕਸ ਰੇਟ ਨੇ। 5,15,000 ਡਿਮਾਂਡ, 21 ਮਾਡਲ, 3 ਸਪੀਡ ਦੇ ਵਿੱਚ। ਇਹਦੇ ਨਾਲ ਆ ਗਿਆ ਸੋਨਾਲੀਕਾ 745 ਟਰੈਕਟਰ। ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ। ਪਿਛਲੇ ਟਾਇਰ ਬਿਲਕੁਲ ਨਵੇਂ ਨੇ, ਮੂਹਰਲੇ ਟਾਇਰ 50 ਪੈਸੇ ਨੇ, ਪਾਵਰ ਸਟੀਅਰਿੰਗ ਦੇ ਵਿੱਚ ਹੈ। 2018 ਮਾਡਲ, 2018 ਮਾਡਲ, ਡਬਲ ਕਲੱਚ ਦੇ ਵਿੱਚ ਹੈ ਇਹ ਟਰੈਕਟਰ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਡਬਲ ਕਲੱਚ, 2018 ਮਾਡਲ। ਇਹਦਾ ਰੇਟ ਹੈਗਾ 4,10,000 ਰੁਪਈਆ, 4.10 ਡਿਮਾਂਡ ਹੈ ਬਾਈਆਂ ਦੀ। ਇੱਕ ਵਾਰ ਫੇਰ ਦੱਸਦਾ, ਇਹਨਾਂ ਟਰੈਕਟਰਾਂ ਦੇ ਵਿੱਚੋਂ ਮਾਣ ਤਾਣ ਹੋਊਗਾ, ਜ਼ਿਆਦਾ ਫਰਕ ਨਹੀਂ ਹੈਗਾ ਰੇਟ ਦਾ। ਇਸ ਦੇ ਨਾਲ ਹੀ ਆ ਗਿਆ 855, 2013 ਮਾਡਲ, 2013 ਮਾਡਲ ਟਰੈਕਟਰ ਹੈ। ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ। ਪਿਛਲੇ ਟਾਇਰ ਥੋੜ੍ਹੇ ਡਾਊਨ ਨੇ, ਮੂਹਰਲੇ ਟਾਇਰ 50 ਪੈਸੇ ਨੇ। ਟਰੈਕਟਰ ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, 2013 ਮਾਡਲ। ਇਹਦੀ ਕੀਮਤ ਰੱਖੀ ਆ ਬਾਈ ਨੇ 3.5 ਲੱਖ ਰੁਪਈਆ, 3,50,000 ਕੀਮਤ ਹੈ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ 855, ਨਵਾਂ ਟਰੈਕਟਰ ਹੈ ਬਿਲਕੁਲ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਛਾਤਰੀ, ਡੰਡਾ ਫੱਟੀ, ਸਾਰੀ ਅਸੈਸਰੀ ਨਾਲ ਮਿਲੂਗੀ, ਪੂਰਾ ਸਾਫ਼ ਟਰੈਕਟਰ ਹੈ। 90 ਪੈਸੇ ਟਾਇਰ ਨੇ ਚਾਰੇ। 2021 ਮਾਡਲ, 21 ਮਾਡਲ ਟਰੈਕਟਰ ਹੈ ਇਹ, ਦੇਖ ਸਕਦੇ ਹੋ, 21 ਮਾਡਲ। ਇਹਦੀ ਡਿਮਾਂਡ ਹੈ 6 ਲੱਖ ਰੁਪਈਆ, 6 ਲੱਖ ਰੁਪਈਆ ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ, ਕਿਤੋਂ ਲੀਕਿੰਗ ਨਹੀਂ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ। 6 ਲੱਖ ਡਿਮਾਂਡ, 2021 ਮਾਡਲ।
ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਫਾਰਮ ਟਰੈਕ 45 ਦਾ ਟਰੈਕਟਰ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। ਦੇਖ ਸਕਦੇ ਹੋ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। 2004 ਮਾਡਲ, ਡਿਮਾਂਡ ਕਰਦੇ ਨੇ ਬਾਈ 1,60,000, 1.60 ਡਿਮਾਂਡ ਹੈ। 2004 ਮਾਡਲ ਟਰੈਕਟਰ ਦੇਖ ਸਕਦੇ ਹੋ। ਇਸ ਤੋਂ ਅੱਗੇ ਆ ਗਿਆ ਸਵਰਾਜ 744, ਸਵਰਾਜ 744 2012 ਮਾਡਲ, 2012 ਮਾਡਲ ਟਰੈਕਟਰ ਹੈ। ਦੇਖ ਸਕਦੇ ਹੋ, ਮਗਰਲੇ ਟਾਇਰ ਬਿਲਕੁਲ ਨਵੇਂ ਨੇ, ਤਾਜ਼ੇ ਟਾਇਰ ਪਵਾਏ ਹੋਏ ਨੇ। ਮੂਹਰਲੇ ਟਾਇਰ 70 ਪੈਸੇ ਨੇ, 70 75 ਪੈਸੇ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। 2012 ਮਾਡਲ, ਇਹਦੀ ਕੀਮਤ ਹੈ 3 ਲੱਖ ਰੁਪਈਆ, 3 ਲੱਖ ਰੁਪਈਆ ਬਾਈ ਡਿਮਾਂਡ ਕਰਦੇ ਨੇ। ਟਰੈਕਟਰ ਦੇਖ ਸਕਦੇ ਹੋ, ਕਿਤੋਂ ਲੀਕਿੰਗ ਨਹੀਂ, ਸਾਦਾ ਸਟੀਅਰਿੰਗ ਹੈ। ਬੈਕ ਸਾਈਡ ਦੇਖ ਸਕਦੇ ਹੋ ਟਰੈਕਟਰ ਦੀ, ਪੂਰਾ ਸਾਫ਼ ਟਰੈਕਟਰ ਹੈ। ਇਸ ਤੋਂ ਅੱਗੇ ਆ ਗਿਆ ਸੋਨਾਲੀਕਾ 745 ਦਾ ਟਰੈਕਟਰ, ਇਹ ਵੀ ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਸਾਈਡ ਗੇਅਰਾਂ ਦੇ ਵਿੱਚ ਹੈ, ਸਿੰਪਲ ਸਟੀਅਰਿੰਗ ਹੈ। 745 2009 ਮਾਡਲ, 2009 ਮਾਡਲ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ। ਸੈਲਫ ਸਟਾਰਟ ਟਰੈਕਟਰ ਹੈ, 9 ਮਾਡਲ, 2,10,000 ਡਿਮਾਂਡ ਕਰਦੇ ਨੇ ਬਾਈ। ਡਬਲ ਕਲੱਚ ਦੇ ਵਿੱਚ ਇਹ ਟਰੈਕਟਰ ਹੈ, ਡਬਲ ਕਲੱਚ, 2.10 ਡਿਮਾਂਡ ਹੈ ਬਾਈਆਂ ਦੀ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਸੋਨਾਲੀਕਾ 35 ਦਾ ਟਰੈਕਟਰ, ਦੇਖ ਸਕਦੇ ਹੋ, 2004 ਮਾਡਲ ਸੋਨਾਲੀਕਾ 35 ਦਾ। ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਸੈਂਟਰ ਗੇਅਰ ਦੇ ਵਿੱਚ। 1.5 ਲੱਖ ਰੁਪਈਆ ਇਹਦੀ ਬਾਈ ਡਿਮਾਂਡ ਕਰਦੇ ਨੇ, 1.5 ਲੱਖ ਰੁਪਈਆ ਡਿਮਾਂਡ ਹੈ, ਬਾਕੀ ਸੌਦਾ ਕਰਨ ਵੇਲੇ ਸੈਟਿੰਗ ਹੋ ਜੂਗੀ, ਦੇਖ ਸਕਦੇ ਹੋ। ਇਸ ਤੋਂ ਅੱਗੇ ਆ ਗਿਆ ਸਵਰਾਜ 855, ਸਵਰਾਜ 855 2004 ਮਾਡਲ, 2004 ਮਾਡਲ, ਛਾਤਰੀ ਲੱਗੀ ਹੋਈ ਹੈ। ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ ਹੈਗੀ, ਦੇਖ ਸਕਦੇ ਹੋ। ਨਾਲ ਦੇ ਟਾਇਰਾਂ ਦੇ ਵਿੱਚ ਟਰੈਕਟਰ ਹੈ ਇਹ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ, ਦੇਖ ਸਕਦੇ ਹੋ। 2004 ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ 2.5 ਲੱਖ ਰੁਪਈਆ, 2.5 ਲੱਖ ਰੁਪਈਆ ਡਿਮਾਂਡ ਕਰਦੇ ਨੇ। ਪੰਜਾਬ ਨੰਬਰ ਦੇ ਵਿੱਚ ਟਰੈਕਟਰ ਹੈ ਇਹ। ਇਸ ਤੋਂ ਅੱਗੇ ਆ ਗਿਆ ਜੌਨ ਡੀਅਰ 5038, 5038 ਟਰੈਕਟਰ ਹੈ ਜੌਨ ਡੀਅਰ, ਦੇਖ ਸਕਦੇ ਹੋ, ਡਬਲ ਕਲੱਚ ਦੇ ਵਿੱਚ ਟਰੈਕਟਰ ਹੈ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ ਹੈਗੀ। 2011 ਮਾਡਲ, 2,60,000 ਡਿਮਾਂਡ ਕਰਦੇ ਨੇ ਬਾਈ। ਆ ਤੁਹਾਨੂੰ ਜਿੰਨੇ ਵੀ ਟਰੈਕਟਰ ਦਿਖਾਏ ਨੇ ਸਾਰੇ, ਇਹ ਟਰੈਕਟਰ ਪਿੰਡ ਬਨਾਰਸੀ, ਤਹਿਸੀਲ ਲਹਿਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਨੇ। ਬਾਈ ਰਾਮਫਲ ਦਾ, ਬਾਈ ਮਹਾਂਵੀਰ ਕੰਮ ਕਰਦੇ ਨੇ ਟਰੈਕਟਰਾਂ ਦਾ। ਨੰਬਰ ਹੈਗਾ ਬਾਈ ਰਾਮਫਲ ਦਾ ਨੰਬਰ ਹੈਗਾ 99149 77430, 99149 77430। ਬਾਈ ਮਹਾਂਵੀਰ ਦਾ ਨੰਬਰ ਹੈਗਾ 77400 77400 16598। ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਤੁਹਾਨੂੰ ਜਿੰਨੇ ਵੀ ਟਰੈਕਟਰ ਦਿਖਾਏ ਨੇ, ਇਹ ਟਰੈਕਟਰ ਲੈ ਸਕਦੇ ਹੋ। 25-30 ਸਾਲ ਪੁਰਾਣਾ ਬਾਈਆਂ ਦਾ ਕੰਮ ਹੈ, ਸਾਫ ਸੁਥਰਾ ਕੰਮ ਹੈ। ਇੱਕ ਵਾਰੀ ਤੁਸੀਂ ਦਰਸ਼ਨ ਦੇ ਕੇ ਸੇਵਾ ਦਾ ਮੌਕਾ ਦਿਓ। ਬਹੁਤ ਵਾਜਬ ਰੇਟਾਂ 'ਤੇ ਟਰੈਕਟਰ ਨੇ। ਟਰੈਕਟਰ ਲਗਭਗ ਹਰਿਆਣਾ ਨੰਬਰ ਹੁੰਦੇ ਆ ਜ਼ਿਆਦਾਤਰ, ਕਿਉਂਕਿ ਇਹ ਪਿੰਡ ਹਰਿਆਣੇ ਦੇ ਬਾਰਡਰ 'ਤੇ ਪੈ ਜਾਂਦਾ ਹੈ। ਖਨੌਰੀ ਬਾਰਡਰ ਦੇ ਬਿਲਕੁਲ ਨਾਲ ਪਿੰਡ ਹੈ ਇਹ। ਖਨੌਰੀ ਤੋਂ 6-7 ਕਿਲੋਮੀਟਰ ਦੇ ਫਰਕ ਨਾਲ ਹੈ। 3 ਕਿਲੋਮੀਟਰ ਖਨੌਰੀ ਤੋਂ, ਖਨੌਰੀ ਬਾਰਡਰ ਤੋਂ ਸਿਰਫ 3 ਕਿਲੋਮੀਟਰ ਤੇ ਪਿੰਡ ਹੈ ਬਨਾਰਸੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।